ਮੇਰਾ ਪੀਏ ਆਇਆ, ਉਹਨੇ ਫੋਨ ਕੱਢਿਆ ਵੀ ਰਾਜਦੀਪ ਨੇ ਮੈਨੂੰ ਫੋਨ ਫੋਨ ਦਿਖਾਇਆ, ਆਮ ਆਦਮੀ ਪਾਰਟੀ ਨੂੰ ਸਰੂਪਾ ਪਾਉਂਦੇ। ਮੈਂ ਕਿਹਾ ਜੀਪ ਰੋਕੋ ਰੋਕੋ ਹੈ। ਮੈਂ ਕਿਹਾ ਐਂਕਰ ਲੱਡੂ ਪਏ, ਸਾਰਿਆਂ ਨੂੰ ਵੰਡੋ। ਮੈਂ ਕਿਹਾ ਇਹ ਤੋਂ ਵਧੀਆ ਖੁਸ਼ੀ ਦੀ ਗੱਲ ਕੋਈ। ਲੋਕੀ ਕਹਿੰਦੇ ਕਿਉਂ ਵੰਡ ਰਹੇ? ਮੈਂ ਕਿਹਾ ਖਹਿੜਾ ਛੁੱਟਿਆ ਯਾਰ ਇੱਕ ਵਾਰੀ।
ਸਰਦਾਰ Sukhbir Singh Badal ਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ, ਤੇ ਤੁਸੀਂ ਕਿਹਾ ਕਿ ਇਹ ਗਿਆ ਤੇ ਮੈਂ ਲੱਡੂ ਵੰਡੇ, ਤੇ ਹਲਵਾਈ ਲਾ ਲਓ ਹੁਣ ਬੂਹੇ ਅੱਗੇ ਪੱਕਾ। ਇੱਕ ਕੱਲ ਵੀ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ, ਕੱਲ ਕਿਉਂ ਨਹੀਂ ਲੱਡੂ ਵੰਡੇ? ਅਜੇ ਹੋਰ ਜਾਣੇ ਜੇ ਬੜੇ ਪੈ ਜਾਓ ਮਗਰ ਸਾਰਿਆਂ ਨੇ, ਕਿੱਥੋਂ ਕਿਹਨੂੰ ਕਿਹਨੂੰ ਬਚਾ ਲੋਗੇ? ਔਰ ਮੈਂ ਕਹਿੰਦਾ ਕਿ ਸਾਰੇ ਆਪਦੇ ਹਲਕੇ ਇੰਚਾਰਜ ਜਿਹੜੇ ਤੁਸੀਂ ਆ ਲੋਕ ਸਭਾ 'ਚ ਖਿਲਾਰੇ, ਇਹਨਾਂ ਦੇ ਵੀ ਲਵਾ ਦਿਓ। ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਤੁਹਾਨੂੰ ਲੱਡੂ ਨਹੀਂ ਜੇ ਲੱਭਣੇ, ਨਹੀਂ ਤੇ ਪੰਜਾਬ 'ਚ ਹੁਣ ਤੋਂ ਬਣਾਉਣੇ ਸ਼ੁਰੂ ਕਰ ਦਿਓ, ਹਲਵਾਈ ਲਾ ਲਓ। ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਗਰਕ ਹੁੰਦਾ, ਤੁਸੀਂ ਖੁਸ਼ੀ ਮਨਾਉਣ ਵਾਲੇ ਜੀ, ਤੇ ਮਨਾਓ ਤਗੜੇ ਹੋ ਕੇ ਖੁਸ਼ੀ। ਸਰਦਾਰ Sukhbir Singh Badal ਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ, ਮੈਂ ਹਾਰਟ ਮੈਂ ਤੁਹਾਨੂੰ ਨਹੀਂ ਕਦੀ ਮਾੜਾ ਬੋਲਿਆ, ਤੇ ਤੁਸੀਂ ਕਿਹਾ ਕਿ ਇਹ ਗਿਆ ਤੇ ਮੈਂ ਲੱਡੂ ਵੰਡੇ, ਤੇ ਹਲਵਾਈ ਲਾ ਲਓ ਹੁਣ ਬੂਹੇ ਅੱਗੇ ਪੱਕਾ ਪੱਕਾ ਹਲਵਾਈ ਲਾ ਲਓ। ਇੱਕ ਕੱਲ ਵੀ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ, ਕੱਲ ਕਿਉਂ ਨਹੀਂ ਲੱਡੂ ਵੰਡੇ? ਅਜੇ ਹੋਰ ਜਾਣੇ ਜੇ ਬੜੇ ਪੈ ਜਾਓ ਮਗਰ ਸਾਰਿਆਂ ਨੇ, ਕਿੱਥੋਂ ਕਿਹਨੂੰ ਕਿਹਨੂੰ ਬਚਾ ਲੋਗੇ? ਹੋਰ ਵੀ ਜਾਣੇ, ਹਲਵਾਈ ਲਾ ਲਓ ਪੱਕਾ। ਔਰ ਮੈਂ ਕਹਿੰਦਾ ਕਿ ਸਾਰੇ ਆਪਦੇ ਹਲਕੇ ਇੰਚਾਰਜ ਜਿਹੜੇ ਤੁਸੀਂ ਆ ਲੋਕ ਸਭਾ 'ਚ ਖਿਲਾਰੇ, ਇਹਨਾਂ ਦੇ ਵੀ ਲਵਾ ਦਿਓ। ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਤੁਹਾਨੂੰ ਲੱਡੂ ਨਹੀਂ ਜੇ ਲੱਭਣੇ, ਨਹੀਂ ਤੇ ਪੰਜਾਬ 'ਚ ਹੁਣ ਤੋਂ ਬਣਾਉਣੇ ਸ਼ੁਰੂ ਕਰ ਦਿਓ, ਹਲਵਾਈ ਲਾ ਲਓ। ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਗਰਕ ਹੁੰਦਾ, ਤੁਸੀਂ ਖੁਸ਼ੀ ਮਨਾਉਣ ਵਾਲੇ ਜੀ, ਤੇ ਮਨਾਓ ਤਗੜੇ ਹੋ ਕੇ ਖੁਸ਼ੀ। ਸੋ ਇਸ ਕਰਕੇ ਜੋਸ਼ੀ ਸਾਹਿਬ, ਮੈਂ ਤੁਹਾਨੂੰ ਵੀ ਮਾੜਾ ਨਹੀਂ ਬੋਲਦਾ। ਤੁਸੀਂ ਉਦੋਂ ਮੇਰੇ ਹਲਕੇ 'ਚ ਆਏ, ਮੇਰੇ ਬਾਰੇ ਗੱਲਾਂ ਕਰਕੇ ਗਏ। ਮੈਂ ਵੀ ਤੁਹਾਨੂੰ ਵਿਕਾਸ ਪੁਰਸ਼ ਕਹਿੰਦਾ ਰਿਹਾ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ। ਤੇ ਜੋਸ਼ੀ ਸਾਹਿਬ, ਜੇ ਤੁਸੀਂ ਵਿਕਾਸ ਪੁਰਸ਼ ਸੀਗੇ, ਅਸੀਂ ਤੁਹਾਨੂੰ ਵਿਕਾਸ ਪੁਰਸ਼ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ। ਤੇ ਜੇ ਆਪਾਂ ਇੰਨਾ ਵਿਕਾਸ ਕਰਾਇਆ ਤਾਂ ਆਪਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਤੇ ਕਿਉਂ ਹਾਰਦੇ ਰਹੇ ਆ? ਥੋੜਾ ਜਿਹਾ ਆਪਦੇ ਅੰਦਰ ਵੀ ਝਾਤੀ ਮਾਰੋ ਨਾ। ਤਲਬੀਰ ਸਿੰਘ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਸ਼ਹਿਰੀ ਹਲਕੇ ਦੇ ਇਕੱਠ ਕਰਦਾ ਰਿਹਾ ਸੁਖਬੀਰ ਸਿੰਘ ਦੀਆਂ ਬਾਦਲ ਦੀਆਂ ਰੈਲੀਆਂ 'ਚ, ਤੇ ਉਧਰ ਤਾਥੋਂ ਡੇਢ ਸੌ ਦੋ ਸੌ ਬੰਦਾ ਨਹੀਂ ਇਕੱਠਾ ਹੋਇਆ।